ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ majithia ਜੇਲ੍ਹ ਦੇ ਵਿੱਚ ਬੈਠੇ ਰੋਣਗੇ ਵੀ ਤੇ ਕੁਰਲਾਉਣਗੇ ਵੀ। ਜੇਕਰ ਗੱਲ ਕਰੀਏ, ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਜੇਕਰ ਚੀਕਾਂ ਸੁਣਨੀਆਂ ਨੇ ਤਾਂ ਤੁਸੀਂ ਜਿਹੜੀਆਂ ਨਾਭਾ ਦੀ ਜੇਲ੍ਹ ਦੇ ਵਿੱਚ ਜਾ ਸਕਦੇ ਹੋ। ਹਾਲਾਂਕਿ ਚੀਕਾਂ ਦੀ ਗੱਲ ਪਹਿਲਾਂ ਜਿਹੜੀ ਹੈ ਬਿਕਰਮ ਸਿੰਘ majithia ਵੱਲੋਂ ਕਹੀ ਗਈ ਸੀ। ਉਹ ਕਹਿੰਦੇ ਸੀਗੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਮੈਂ ਚੀਕਾਂ ਕਢਾ ਦਿਆਂਗਾ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਸੀ ਸੱਤਾ ਦੇ ਵਿੱਚ ਪਾਰਟੀ ਹੈ ਤੇ ਜੋ ਸੱਤਾ ਦੇ ਵਿੱਚ ਹੁੰਦਾ ਉਹ ਇੱਕ ਹਿਸਾਬ ਦਾ ਰਾਜਾ ਹੀ ਹੁੰਦਾ ਹੈ ਤੇ ਰਾਜਾ ਜਿਹੜਾ ਹੈ ਪ੍ਰਜਾ ਨੂੰ ਕਿਸੇ ਟਾਈਮ ਵੀ ਦਬਾ ਸਕਦਾ ਹੈ। ਤੇ ਉਸ ਤਰੀਕੇ ਨਾਲ ਹੀ ਜਿਸ ਤਰੀਕੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਬਾ ਦਿੱਤਾ ਹੈ ਬਿਕਰਮ ਸਿੰਘ majithia ਦੇ ਮੂੰਹ ਨੂੰ, ਤਾਂ ਉਹ ਜਿਹੜਾ ਹੈ ਸਾਫ਼ ਦਿਖਾਈ ਦੇ ਰਿਹਾ ਹੈ। ਇੱਕ ਪਾਸੇ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੱਡੇ ਸਬੂਤ ਪੇਸ਼ ਕਰ ਦਿੱਤੇ ਗਏ ਨੇ। ਜੇਕਰ ਵਿਜੀਲੈਂਸ ਦੀ ਗੱਲ ਕਰੀਏ ਤਾਂ ਵਿਜੀਲੈਂਸ ਜਿੱਥੇ ਵੱਡੇ ਸਬੂਤਾਂ ਦੇ ਆਧਾਰ ਤੇ ਗੱਲ ਕਰ ਰਹੀ ਹੈ, ਜਿੱਥੇ ਪੰਜਾਬ ਦੇ ਵਿੱਚ ਵੱਡਾ ਇੱਕ ਐਲਾਨ ਕਰ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿ ਜਿਹੜੀਆਂ ਵੱਡੀਆਂ ਮੱਛੀਆਂ ਨੇ ਉਹ ਵੀ ਫੜੀਆਂ ਜਾਣਗੀਆਂ, ਯਾਨੀ ਕਿ ਮਗਰਮੱਛ ਵੀ ਫੜੇ ਜਾਣਗੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਕਸੁੱਟਿਆ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੇਕਰ ਪੰਜਾਬ ਦੇ ਵਿੱਚ ਬਿਕਰਮ ਸਿੰਘ majithia ਨੇ ਏਡੀ ਵੱਡੀ ਲੁੱਟ ਖਸੁੱਟ ਕੀਤੀ ਹੈ, ਭ੍ਰਿਸ਼ਟਾਚਾਰੀ ਕੀਤੀ ਹੈ, ਸੱਤਾ ਦੇ ਨਸ਼ੇ 'ਚ ਨਸ਼ਾ ਤਸਕਰੀਆਂ ਕੀਤੀਆਂ ਨੇ, ਤਾਂ ਇਸ ਦੀ ਜਿਹੜੀ ਹੈ ਭਰਪਾਈ ਬਿਕਰਮ ਸਿੰਘ majithia ਨੂੰ ਭਰਨੀ ਪਵੇਗੀ। ਬਿਕਰਮ ਸਿੰਘ majithia ਦੇ ਨਾਲ ਨਾਲ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਨੂੰ ਵੀ ਜਿਹੜੇ ਨੇ ਦਸ ਅਗਸਤ ਨੂੰ ਜਿਹੜੇ ਸੰਮਨ ਜਾਰੀ ਕਰ ਦਿੱਤੇ ਗਏ ਸੀ। ਹਾਲਾਂਕਿ ਬਿਕਰਮ ਸਿੰਘ majithia ਦੀ ਧਰਮ ਪਤਨੀ ਨੇ ਕਿਹਾ ਕਿ ਮੈਂ ਆਪਣੇ ਦਸਤਾਵੇਜ਼ ਨਹੀਂ ਪੇਸ਼ ਕਰਾਂਗੀ ਤੇ ਉਹਦੇ ਚੱਲਦਿਆਂ ਹੀ ਹੁਣ ਬਿਕਰਮ ਸਿੰਘ majithia ਦੀ ਧਰਮ ਪਤਨੀ ਜਿਹੜੀ ਹੈ ਉਹ ਉਹ ਉਹਦੇ ਉੱਤੇ ਵੀ ਜਿਹੜੇ ਨੇ ਬੱਤੀ ਏਕੜ ਨੂੰ ਲੈ ਕੇ ਕਾਫੀ ਵੱਡੇ ਜਿਹੜੇ ਉਹਨਾਂ ਨੇ ਰਜਿਸਟਰੀਆਂ ਉਥਲ-ਪੁਥਲ ਕੀਤੀਆਂ ਨੇ ਤੇ ਕਾਫੀ ਵੱਡੇ ਸਵਾਲ ਖੜੇ ਕੀਤੇ ਹੋਏ ਨੇ। ਜੇਕਰ ਗੱਲ ਕਰੀਏ ਤਾਂ ਇੱਕ ਹਿਸਾਬ ਦਾ ਬਿਕਰਮ ਸਿੰਘ majithia ਦਾ ਹੁਣ ਨਾਭਾ ਦੀ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਮੁਸ਼ਕਲ ਲੱਗ ਰਿਹਾ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਬਿਕਰਮ ਸਿੰਘ majithia ਜਿਸ ਨੇ ਉਸ ਘਰਾਂ ਦੀਆਂ ਜਿਹੜੀਆਂ ਨੇ ਬੱਤੀਆਂ ਬੁਝਾ ਦਿੱਤੀਆਂ, ਜਿਹੜੇ ਰੋਸ਼ਨ ਚਿਹਰੇ ਨੇ ਉਹ ਜਿਹੜੇ ਨੇ ਮੁਰਝਾ ਗਏ, ਜਿਸ ਤਰੀਕੇ ਦੇ ਨਾਲ ਉਹਨਾਂ ਲੋਕਾਂ ਨੇ ਨਸ਼ਾ ਕੀਤਾ, ਜਿਹੜੇ ਬੱਚੇ ਪੰਜਾਬ ਛੱਡਣ 'ਚ ਮਜਬੂਰ ਹੋ ਗਏ, ਤਾਂ ਇਹਦੀ ਭਰਪਾਈ ਜਿਹੜੀ ਹੈ ਬਿਕਰਮ ਸਿੰਘ majithia ਨੂੰ ਕਰਨੀ ਪਵੇਗੀ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਘਰੇ ਜਿਹੜੀਆਂ ਨੇ ਦੀਵਾਲੀ ਤੇ ਜਿਹੜੇ ਦੀਵੇ ਨਹੀਂ ਜਗਣਗੇ ਜਿਨ੍ਹਾਂ ਨੇ ਘਰ ਦੇ ਚਿਰਾਗ ਬੁਝਾ ਦਿੱਤੇ ਨੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਇਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਲੋਕ ਮੇਰੇ ਨਾਲ ਜੁੜੇ ਨੇ, ਦੇਸ਼ਾਂ ਵਿਦੇਸ਼ਾਂ ਚੋਂ ਮੈਨੂੰ ਕਾਲਾਂ ਆਉਂਦੀਆਂ ਨੇ ਕਿ ਤੁਸੀਂ ਜੋ ਵੱਡੀ ਕਾਰਵਾਈ ਕੀਤੀ ਹੈ ਤਾਂ ਬਹੁਤ ਵਧੀਆ ਕੀਤਾ ਹੈ ਬਿਕਰਮ ਸਿੰਘ majithia ਦੀਆਂ ਚੀਕਾਂ ਕਢਵਾ ਕੇ।
ਲੇਕਿਨ ਤੁਹਾਨੂੰ ਦੱਸ ਦਈਏ ਕਿ ਹੁਣ ਬਿਕਰਮ ਸਿੰਘ majithia ਦਾ, ਜਿਹੜੇ ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ Bikram Singh Majithia ਦਾ ਸਾਲਾ ਗਣਪਤ ਜਿਹੜਾ ਹੈ, ਉਹਦੇ ਉੱਤੇ ਵੀ ਵੱਡਾ ਜਿਹੜੇ ਨੇ ਇਹ ਉਹਨੂੰ ਤਲਬ ਕਰਨ ਦੀ ਗੱਲ ਕੀਤੀ ਗਈ ਸੀ, ਲੇਕਿਨ ਉਹਦੇ ਵੱਲੋਂ ਤਲਬ ਨਹੀਂ ਹੋਏ, ਤਾਂ ਉਹਦੇ ਉੱਤੇ ਵੀ ਵਿਜੀਲੈਂਸ ਹੁਣ ਵੱਡੀ ਕਾਰਵਾਈ ਕਰਨ ਜਾ ਰਹੀ ਹੈ। ਜੇਕਰ Bikram Singh Majithia ਦਾ ਸਾਲਾ ਹੈ ਉਹ ਤਲਬ ਨਹੀਂ ਹੁੰਦਾ, ਹਾਲਾਂਕਿ ਵਾਰ-ਵਾਰ ਜਿਹੜਾ ਹੈ ਵਿਜੀਲੈਂਸ ਵੱਲੋਂ ਕਿਹਾ ਜਾ ਰਿਹਾ ਹੈ, ਤੇ ਉਹਦੇ ਉੱਤੇ ਵੀ ਵਿਜੀਲੈਂਸ ਐਕਸ਼ਨ ਲਵੇਗੀ। Bikram Singh Majithia ਦਾ ਪਰਿਵਾਰ, Bikram Singh Majithia ਦੀ ਧਰਮਪਤਨੀ ਗਨੀਵ ਕੌਰ, ਬਿਕਰਮ ਸਿੰਘ ਜੀ ਸਿੰਘ ਦੇ ਪਿਤਾ ਤੇ ਬਿਕਰਮ ਸਿੰਘ ਦਾ ਸਾਲਾ, ਹਾਲਾਂਕਿ ਪਰਿਵਾਰ ਦੇ ਹਰ ਇੱਕ ਮੈਂਬਰ ਦੇ ਉੱਤੇ ਵਿਜੀਲੈਂਸ ਵੱਲੋਂ ਡੂੰਘੀ ਕਾਰਵਾਈ ਕੀਤੀ ਜਾ ਰਹੀ ਹੈ। Bikram Singh Majithia ਖਿਲਾਫ ਤਾਂ ਕਾਫੀ ਵੱਡੇ ਸਬੂਤ ਪੇਸ਼ ਹੋਣੇ ਸ਼ੁਰੂ ਹੋ ਗਏ ਨੇ। ਲੰਮੇ ਸਮੇਂ ਲਈ ਜੇਲ੍ਹ ਵਿੱਚ ਜਾਣਗੇ ਤੇ ਚੀਕਾਂ ਪੈਂਦੀਆਂ ਵੇਖਣਗੇ ਲੋਕ, ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ। ਉਹਨਾਂ ਨੇ ਕਿਹਾ ਜੇਕਰ ਲੋਕਾਂ ਦੀਆਂ ਲੋਕਾਂ ਦੇ ਪਰਿਵਾਰ ਦੇ ਪਰਿਵਾਰ ਜਿਹੜੀਆਂ ਨੇ ਚੀਕਾਂ ਪੈਂਦੀਆਂ ਕਢਵਾਈਆਂ ਨੇ Bikram Singh Majithia ਨੇ, ਜਿਹੜੀਆਂ ਮੇਰੀਆਂ ਚੀਕਾਂ ਦੀ ਗੱਲ ਕਰਦਾ ਸੀ, ਤਾਂ ਅੱਜ ਪੰਜਾਬ ਦੇ ਲੋਕ ਉਹਦੀਆਂ ਚੀਕਾਂ ਪੈਂਦੀਆਂ ਦਿਸਣ ਦੇਖਣਗੇ ਜਦੋਂ ਉਹਦੇ ਆਪਣੇ ਪਰਿਵਾਰ ਉੱਤੇ ਵੀ ਵੱਡੀ ਕਾਰਵਾਈ ਹੋਵੇਗੀ ਤੇ Bikram Singh Majithia ਨੂੰ ਉਦੋਂ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਭ੍ਰਿਸ਼ਟਾਚਾਰੀ ਤੇ ਕਿਸ ਤਰ੍ਹਾਂ ਨਸ਼ਾ ਤਸਕਰੀਆਂ ਕਰਨੀਆਂ ਨੇ ਪੰਜਾਬ ਦੇ ਵਿੱਚ। ਧੰਨਵਾਦ।